ਦਾ ਪੂਰੇ ਭਾਰਤ ਦੇ ਵਿੱਚ ਰੋਜ਼ ਰੋਸ ਪ੍ਰਦਰਸ਼ਨ ਹੋ ਰਿਹਾ, ਅਰਥੀ ਫੂਕ ਮੁਜ਼ਾਹਰੇ ਚੱਲ ਰਹੇ ਆ। ਜੋ ਵੱਡੇ ਕਾਰਪੋਰੇਟ ਘਰਾਣੇ ਆ, ਉਹਨਾਂ ਦੀਆਂ ਸਰਕਾਰਾਂ ਦੇ ਨਾਲ ਮੀਟਿੰਗਾਂ ਚੱਲ ਰਹੀਆਂ ਤੇ ਅਸੀਂ ਦੇਸ਼ ਨੂੰ ਕਿਸ ਤਰ੍ਹਾਂ ਲੁੱਟਣਾ। ਜੋ W T O, ਵਿਸ਼ਵ ਵਪਾਰ ਸੰਸਥਾ ਜਿਹੜੀਆਂ, ਉਹਨਾਂ ਦਾ ਆਵੇ ਦੀ ਬਹੁਤ ਵੱਡਾ ਇੱਕ ਗੱਠਜੋੜ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਦੇਸ਼ ਦੇ ਕਿਸਾਨ, ਮਜ਼ਦੂਰ, ਮੁਲਾਜ਼ਮ, ਦੁਕਾਨਦਾਰ ਤੇ ਬਹੁਤ ਵੱਡਾ ਇਹ ਇਹ ਬਹੁਤ ਵੱਡਾ ਪ੍ਰਭਾਵ ਪਾਉਣ ਜਾ ਰਿਹਾ। ਜਿਹੜੀਆਂ ਮੀਟਿੰਗਾਂ W T O ਨਾਲ ਕਰ ਰਿਹਾ ਸਾਡਾ ਭਾਰਤ ਦੇਸ਼, ਅਸੀਂ ਆਨੇ ਕਿ ਖੇਤੀਬਾੜੀ ਇਹਦੇ ਚੋਂ ਬਾਹਰ ਰੱਖੋ, ਕਿਉਂਕਿ ਖੇਤੀਬਾੜੀ ਨੇ ਬਹੁਤ ਪ੍ਰਭਾਵਿਤ ਕਰਨਾ। ਜਿਹੜੇ ਵਿਸ਼ਵ ਦੇਸ਼ ਆ, ਅੱਸੀ ਪਰਸੈਂਟ ਕਿਸਾਨਾਂ ਨੂੰ ਸਬਸਿਡੀਆਂ ਦੇ ਰਹੇ ਆ, ਪਰ ਉਹ ਫੇਰ ਵੀ ਖੁਦਕੁਸ਼ੀਆਂ ਕਰ ਰਹੇ ਆ। ਅਸੀਂ ਆਨੇ ਆ ਕਿ ਸਾਡੀ ਸਰਕਾਰ ਤੇ ਦੇ ਹੀ ਕੁਛ ਨਹੀਂ ਰਹੀ ਕਿਸਾਨਾਂ ਨੂੰ, ਤੇ ਇਹ ਕਿਸਾਨ ਮਜ਼ਦੂਰ ਜਿਹੜਾ ਬਿਲਕੁਲ ਬਰਬਾਦ ਹੋ ਜਾਊਗਾ। ਇਹਦੇ ਤੋਂ ਭਾਰਤ ਸਰਕਾਰ ਨੂੰ ਖੇਤੀ ਸੰਕਟ ਨਹੀਂ ਬਣਾਉਣਾ ਚਾਹੀਦਾ। ਜੇ ਖੇਤੀ ਸੰਕਟ ਬਣਾਉਂਦੇ ਆ ਤੇ ਦੇਸ਼ ਜਿਹੜਾ ਸਾਡਾ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਜਾਊਗਾ, ਬਰਬਾਦ ਹੋ ਜਾਊਗਾ। ਇਸ ਦੇਸ਼ ਦੇ ਵਿੱਚ ਜਿਹੜਿਆਂ ਲੋਕਾਂ ਨੇ, ਇਸ ਪੰਜਾਬ ਦੇ ਲੋਕਾਂ ਨੇ ਨੱਬੇ ਪਰਸੈਂਟ ਕੁਰਬਾਨੀਆਂ ਦੇ ਕੇ ਦੇਸ਼ ਨੂੰ ਬਚਾਇਆ, ਤੇ ਉਹਨਾਂ ਲੋਕਾਂ ਨੂੰ ਦੇਸ਼ ਦਾ ਬਹੁਤ ਫਿਕਰ ਆ। ਦੇਸ਼ ਨੂੰ ਬਚਾਉਣ ਵਾਸਤੇ ਲਗਾਤਾਰ ਅਸੀਂ ਯਤਨ ਕਰ ਰਹੇ ਹਾਂ ਕਿ ਇਹ ਦੇਸ਼ ਜਿਹੜਾ ਕਾਰਪੋਰੇਟ ਘਰਾਣਿਆਂ ਦੇ ਹਵਾਲੇ ਨਾ ਕੀਤਾ ਜਾਵੇ। ਸਰਕਾਰਾਂ ਆਪਾਂ ਇਸ ਕਰਕੇ ਚੁਣਦੇ ਹਾਂ ਕਿ ਸਰਕਾਰ ਜਿਹੜੀ ਉਹ ਕਿਸਾਨ ਮਜ਼ਦੂਰ ਨੂੰ ਕੋਈ ਨਾ ਕੋਈ ਰਾਹਤ ਦੇਵੇ, ਤੇ ਜੇ ਕਾਰਪੋਰੇਟ ਘਰਾਣਿਆਂ ਦੇ ਹੱਥ ਦੇ ਵਿੱਚ, ਸਾਰੀ ਪੂੰਜੀਪਤੀਆਂ ਦੇ ਹੱਥ ਦੇ ਵਿੱਚ ਦੇਸ਼ ਚਲੇ ਗਿਆ ਤੇ ਦੇਸ਼ ਬੁਰੀ ਤਰ੍ਹਾਂ ਬਰਬਾਦ ਹੋ ਜਾਊਗਾ। ਦਾ ਪੂਰੇ ਭਾਰਤ ਦੇ ਵਿੱਚ ਰੋਜ਼ ਰੋਸ ਪ੍ਰਦਰਸ਼ਨ ਹੋ ਰਿਹਾ, ਅਰਥੀ ਫੂਕ ਮੁਜ਼ਾਹਰੇ ਚੱਲ ਰਹੇ ਆ। ਜੋ ਵੱਡੇ ਕਾਰਪੋਰੇਟ ਘਰਾਣੇ ਆ, ਉਹਨਾਂ ਦੀਆਂ ਸਰਕਾਰਾਂ ਦੇ ਨਾਲ ਮੀਟਿੰਗਾਂ ਚੱਲ ਰਹੀਆਂ ਤੇ ਅਸੀਂ ਦੇਸ਼ ਨੂੰ ਕਿਸ ਤਰ੍ਹਾਂ ਲੁੱਟਣਾ। ਜੋ W T O, ਵਿਸ਼ਵ ਵਪਾਰ ਸੰਸਥਾ ਜਿਹੜੀਆਂ, ਉਹਨਾਂ ਦਾ ਆਵੇ ਦੀ ਬਹੁਤ ਵੱਡਾ ਇੱਕ ਗੱਠਜੋੜ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਦੇਸ਼ ਦੇ ਕਿਸਾਨ, ਮਜ਼ਦੂਰ, ਮੁਲਾਜ਼ਮ, ਦੁਕਾਨਦਾਰ ਤੇ ਬਹੁਤ ਵੱਡਾ ਇਹ ਇਹ ਬਹੁਤ ਵੱਡਾ ਪ੍ਰਭਾਵ ਪਾਉਣ ਜਾ ਰਿਹਾ। ਜਿਹੜੀਆਂ ਮੀਟਿੰਗਾਂ W T O ਨਾਲ ਕਰ ਰਿਹਾ ਸਾਡਾ ਭਾਰਤ ਦੇਸ਼, ਅਸੀਂ ਆਨੇ ਕਿ ਖੇਤੀਬਾੜੀ ਇਹਦੇ ਚੋਂ ਬਾਹਰ ਰੱਖੋ, ਕਿਉਂਕਿ ਖੇਤੀਬਾੜੀ ਨੇ ਬਹੁਤ ਪ੍ਰਭਾਵਿਤ ਕਰਨਾ। ਜਿਹੜੇ ਵਿਸ਼ਵ ਦੇਸ਼ ਆ, ਅੱਸੀ ਪਰਸੈਂਟ ਕਿਸਾਨਾਂ ਨੂੰ ਸਬਸਿਡੀਆਂ ਦੇ ਰਹੇ ਆ, ਪਰ ਉਹ ਫੇਰ ਵੀ ਖੁਦਕੁਸ਼ੀਆਂ ਕਰ ਰਹੇ ਆ। ਅਸੀਂ ਆਨੇ ਆ ਕਿ ਸਾਡੀ ਸਰਕਾਰ ਤੇ ਦੇ ਹੀ ਕੁਛ ਨਹੀਂ ਰਹੀ ਕਿਸਾਨਾਂ ਨੂੰ।